ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਹੋ? ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆਪਣਾ ਸਮਾਨ ਦਹੇਜ ਦਾ। ਤੇ ਪੇਟੀ ਸਾਫ਼ ਕਰੀ ਸੀਗੀ, ਆਪਾਂ ਕਿਹਾ ਧੁੱਪ ਲਵਾ ਦਈਏ। ਆਹ ਦੇਖੋ ਜੀ ਦਰੀਆਂ ਕਿੰਨੀਆਂ ਸੋਹਣੀਆਂ ਘੁੱਗੀਆਂ ਗਟਾਰਾਂ ਪਾਈਆਂ। ਆਹ ਪੇਟੀ ਆਪਾਂ ਖਾਲੀ ਕਰਤੀ ਆ, ਵਿੱਚ ਜੰਗ ਲੱਗ ਗਿਆ ਸੀ, ਦੇਖੀ ਹੋਈ ਨਹੀਂ। ਵਿੱਚ ਉਹ ਬੋਰਾ ਇੱਕ ਭਾਂਡਿਆਂ ਦਾ ਵੀ ਭਰਿਆ ਪਿਆ। ਆਹ ਲਓ ਜੀ ਦਰੀਆਂ, ਇੱਕ ਤਾਂ ਆਹ ਦਰੀਆਂ ਤੇ ਇਹਨਾਂ ਨੂੰ ਜਾਲ ਜਿਹਾ ਵੀ ਪਾਇਆ, ਹੱਥਾਂ ਦਾ ਜਾਲ ਆਪ ਮੇਰੀ ਮਾਂ ਨੇ ਦਹੇਜ ਵਿੱਚ ਦਿੱਤੀਆਂ ਸੀ। ਹੁਣ ਤਾਂ ਕੋਈ ਪੁੱਛਦਾ ਹੀ ਨਹੀਂ ਦਰੀਆਂ ਨੂੰ, ਹੈ ਨਾ। ਕਹਿੰਦੇ ਕੀ ਚੀਜ਼ ਆ ਇਹ, ਕੀ ਆ, ਹੈ ਨਾ। ਦੇਖੋ ਯਾਦਗਿਰੀ ਆ ਪੁਰਾਣੀ ਵੀ ਕਿੰਨੀਆਂ ਸੋਹਣੀਆਂ ਕਿਸੇ ਨੇ ਬੁਣੀਆਂ ਹੋਣਗੀਆਂ ਆਖਰ ਦੇਖੋ। ਤੇ ਮੇਰੇ ਤਾਂ ਮੰਮਾ ਕਹਿੰਦੇ ਅਸੀਂ ਆਪ ਬੁਣੀਆਂ ਸੀਗੀਆਂ। ਮੇਰੀ ਮਾਂ ਨੇ ਗਾਹਾਂ ਆਪਣੇ ਪੇਕਿਆਂ ਤੋਂ ਲਿਆ ਕੇ ਸਾਨੂੰ ਆਪਣੀਆਂ ਧੀਆਂ ਨੂੰ ਦਿੱਤੀਆਂ ਸੀ ਦੋ ਦੋ ਪੇਟੀਆਂ ਨਾ, ਦੋ ਦੋ ਪੇਟੀਆਂ ਦੇ ਵਿੱਚ ਪਾ ਕੇ ਇਹ ਆਪਣੇ ਪੇਟੀਆਂ ਨਿਕਲ ਗਿਆ ਮੂੰਹ ਚੋਂ, ਦਰੀਆਂ, ਦੋ ਦੋ ਤਿੰਨ ਤਿੰਨ ਦਰੀਆਂ। ਤੇ ਗਾਹਾਂ ਦੇਖੋ ਜੀ, ਇੱਕ ਇਹ ਵਾਲੀ ਆ, ਇਹ ਦੇਖੋ ਆਹ ਮੇਰੀ ਮੰਮੀ ਨੇ, ਮੈਂ ਵੀ ਬੁਣੀਆਂ ਵਿੱਚ ਇੱਕ ਦੋ, ਮੈਂ ਵੀ ਦਰੀਆਂ ਬੁਣੀਆਂ ਸੀਗੀਆਂ ਤੇ ਅਸੀਂ ਇਕੱਠੀਆਂ ਮਤਲਬ ਕਿ ਦਿੰਦੇ ਸੀ ਅੱਗੇ ਦਹੇਜ ਵਿੱਚ, ਹੈ ਨਾ। ਦੇਖੋ ਇਹ, ਉਸ ਤੋਂ ਬਾਅਦ ਜੀ ਇਹ ਦੇਖੋ, ਇਹ ਦਰੀਆਂ ਹੋ ਗਈਆਂ। ਤੇ ਇੱਕ ਇਹ ਦੇਖੋ, ਆਹ ਤਾਂ ਸਿੰਪਲ ਜਿਹੀ ਬੁਣੀ ਹੋਈ ਆ, ਜਾਲ ਜਿਹਾ। ਮੈਂ ਸਿੱਖ ਲੈਂਦੀ ਹੁੰਦੀ ਸੀ ਵੀ ਮੰਮੀ ਮੈਨੂੰ ਵੀ ਸਿਖਾਓ, ਇੱਕ ਦੋ ਮੈਂ ਵੀ ਬੁਣੀਆਂ ਹੋਈਆਂ ਵਿੱਚ। ਇਹ ਦੇਖੋ, ਇਹ ਪੁਰਾਣਾ ਦਹੇਜ ਹੈ ਨਾ। ਇਹ ਆਹ ਲਓ, ਘੁੱਗੀਆਂ ਗਟਾਰਾਂ, ਪਤਾ ਨਹੀਂ ਕੀ ਕੀ ਪਾਇਆ ਹੈ ਭਾਈ ਬਜ਼ੁਰਗਾਂ ਨੇ ਪੁਰਾਣੀ। ਮੇਰੇ ਤੇ ਤਾਂ ਨਹੀਂ, ਮੈਂ ਤਾਂ ਮਾੜੀ ਮੋਟੀ ਸਿੱਧੀਆਂ ਜਿਹੀਆਂ ਬੁਣੀਆਂ ਛੋਟੀ ਹੁੰਦੀ ਨੇ, ਬਸ ਸ਼ੌਂਕ ਨਾਲ ਬਹਿ ਜਾਂਦੀ ਹੁੰਦੀ ਸੀਗੀ। ਉਹ ਅੱਡਾ ਲਾਇਆ ਹੁੰਦਾ ਸੀ ਘਰ ਦੇ ਵਿੱਚ। ਤੇ ਇਹ ਦੇਖੋ ਕਿੰਨੀਆਂ ਹੀ ਨੇ ਇਹ ਵੀ ਵਿੱਚ, ਮੇਰੇ ਤੋਂ ਤਾਂ ਕੱਢ ਵੀ ਨਹੀਂ ਹੁੰਦੀਆਂ। ਇਹ ਦੇਖੋ, ਹੈ ਨਾ। ਤੇ ਵਿੱਚ ਖੇਸ ਵੀ ਹੋਣੇ ਨੇ ਇੱਥੇ ਪਏ। ਤੇ ਖੇਸ ਜਿਹੜੇ ਆਪਣੇ ਦਿੰਦੇ ਨੇ, ਕਹਿੰਦੇ ਖੇਸ ਦਿੰਦੇ ਨੇ ਨਾ। ਆਹ ਆ ਗਏ ਖੇਸ, ਆਹ ਦੇਖੋ ਬੰਬਲ ਹੈ ਨਾ, ਹੱਥਾਂ ਨਾਲ ਵੱਟੇ, ਯਾਦਾਂ। ਇਹ ਭਾਂਡੇ ਵੀ ਨੇ, ਪਤੀਲੀਆਂ ਵੀ ਨੇ, ਬਾਕੀ ਉਹ ਬੰਦ ਪਈਆਂ ਨੇ, ਉਹ ਦੇਖੋ ਪਿੱਛੇ ਉਹਦੇ। ਤੇ ਡੋਲੂ ਪਿਆ ਏ, ਕਿੰਨਾ ਸਮਾਨ। ਤੇ ਹੁਣ ਤਾਂ ਇਹ ਦੇਖੋ ਰਜਾਈਆਂ, ਇਹ ਦੇਖੋ, ਅਸੀਂ ਦੇਖਿਆ ਨਹੀਂ ਹੈਗਾ, ਗੱਦੇ ਵੀ ਪਏ ਨੇ, ਤਲਾਈਆਂ ਜਿਹਨੂੰ ਕਹਿ ਦਿੰਦੇ ਸੀ, ਹੈ ਨਾ। ਤੇ ਅਸੀਂ ਦੇਖਿਆ ਨਹੀਂ ਤੇ ਰਜਾਈਆਂ ਵੀ ਸਾਡੀਆਂ ਸਮਕਾ ਨਾ ਉਲਟੀਆਂ ਖਰਾਬ ਹੋ ਗਈਆਂ ਵੀ ਜੰਗ ਲੱਗ ਗਿਆ, ਧਿਆਨ ਨਹੀਂ ਦਿੱਤਾ। ਆਹ ਦੇਖੋ, ਇਸ ਤਰ੍ਹਾਂ ਲੱਗ ਗਿਆ, ਦੇਖੋ, ਹੈ ਨਾ, ਕਿੰਨਾ ਮਨ ਖਰਾਬ ਹੋਇਆ। ਅੱਜ ਕੱਲ੍ਹ ਦੇ ਸਮੇਂ 'ਚ ਰਜਾਈ ਬਣਾਉਣੀ ਬਹੁਤ ਔਖੀ ਹੈ। ਇਹ ਦੇਖ ਲੈ, ਇਹ ਜੰਗ ਜਿਹਾ ਲੱਗ ਗਿਆ ਸਾਰੇ। ਸਾਡਾ ਤਾਂ ਬੜਾ ਮਨ ਖਰਾਬ ਹੋਇਆ। ਦੱਸੋ, ਆਹ ਪੁਰਾਣੇ ਜ਼ਮਾਨੇ ਦੀ ਇੱਕ ਟੇਚੀ ਜਿਹੀ ਵੀ ਪਈ ਆ ਵਿੱਚ। ਇਹ ਆਹ ਦੇਖੋ, ਆਹ ਕਾਗਜ਼ ਵਿਛਾਵਾਂਗੇ ਵਿੱਚ, ਕਾਗਜ਼ ਵਿਛਾ ਕੇ ਨਾ ਫਿਰ ਇਹ ਸਾਰਾ ਸਮਾਨ ਮਤਲਬ ਰੱਖਾਂਗੇ ਦਾਜ ਦਹੇਜ ਦਾ ਮੇਰਾ। ਯਾਦਾਂ ਗਾਹਾਂ ਹੋ ਸਕਦਾ ਮੈਂ ਵੀ ਆਪਣੀ ਦੋਹਤੀ ਨੂੰ ਦੇ ਦੇਵਾਂ, ਹੈ ਨਾ। ਮੈਂ ਆਪਣੀ ਬੇਟੀ ਨੂੰ ਵੀ ਦਿੱਤੇ ਸੀ, ਹੁਣ ਮੇਰੀ ਦੋਹਤੀ ਵੀ ਹੋ ਗਈ ਹੈ ਸੁੱਖ ਨਾਲ। ਹੋ ਸਕਦਾ ਵਿੱਚ ਦਰੀਆਂ ਦੀ ਨਿਸ਼ਾਨੀਆਂ ਦੇਈਏ, ਹੈ ਨਾ, ਪੁਰਾਣੇ ਜ਼ਮਾਨੇ ਦੀਆਂ ਆਪਾਂ। ਆਹ ਤੇ ਕਿੰਨੇ ਖੇਸ ਪਏ ਨੇ, ਆਹ ਦੇਖੋ ਲੈ, ਭਰਿਆ ਹੀ ਪਿਆ ਲਿਫਾਫਾ ਪੂਰਾ, ਇੱਕ ਬਹੁਤ ਵੱਡਾ ਪਾਊਚ ਆ ਇਹ, ਪੂਰਾ ਹੀ ਭਰਿਆ, ਮੇਰੇ ਤੋਂ ਨਿਕਲਦਾ ਨਹੀਂ ਹੈਗਾ। ਆਹ ਮੇਰੀ ਮੰਮੀ ਨੇ ਮਤਲਬ ਕਿ ਮੇਰਾ ਦਹੇਜ ਆਇਆ ਹੋਇਆ ਇਹ। ਗਾਹਾਂ ਮੈਂ ਵੀ ਆਪਣੀ ਬੇਟੀ ਨੂੰ ਵੈਸੇ ਦਿੱਤਾ ਸੀ ਵਿੱਚ। ਆਹ ਬੰਬਲ ਵੀ ਵੱਟੇ ਹੋਏ ਨੇ ਲੈ। ਇਹ ਹੁਣ ਅਸੀਂ ਰੱਖਾਂਗੇ ਸਾਰਾ ਵਿੱਚ ਸਮਾਨ। ਦਰੀਆਂ ਹੀ ਦਰੀਆਂ, ਦਰੀਆਂ ਹੀ ਦਰੀਆਂ, ਦੇਖੋ ਖੇਸ। ਆਹ ਟਰੰਕ ਵੀ ਦਿੰਦੇ ਹੁੰਦੇ ਸੀ ਨਾ ਇਸ ਤਰ੍ਹਾਂ ਟਰੰਕ। ਆਹ ਦੇਖ ਲਓ, ਇੰਨਾ ਕੁਛ ਪਿਆ ਸਮਾਨ ਪੁਰਾਣੇ ਜ਼ਮਾਨੇ ਦਾ, ਹੈ ਨਾ। ਆਹ ਸਰ੍ਹਾਣਾ ਪੁਰਾਣੇ ਜ਼ਮਾਨੇ ਦਾ। ਵੈਸੇ ਚਾਦਰਾਂ ਵੀ ਹੈਗੀਆਂ, ਪਰ ਸਮਾਨ ਬਹੁਤ ਥੱਲੇ ਆ, ਮੇਰੇ ਤੇ ਕੱਢ ਨਹੀਂ ਹੋ ਰਿਹਾ। ਹੁਣ ਇਹ ਪੇਟੀ ਵਿੱਚ ਸਮਾਨ ਸਾਰਾ ਰੱਖ ਦੂੰਗੇ ਜਾਣੀ ਕਿ, ਤੇ ਸਮਾਨ ਨਾਲ ਘਰ ਦੇ।